ਅਈ ਉਹ ਬੋਲੀ ਉਹ ਨਾ ਹਾਂਜੀ ਸਰ ਮਾਨਯੋਗ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਮੈਮ ਆਈਪੀਐਸ ਇਹਨਾਂ ਦੀ ਦਿਸ਼ਾ ਨਿਰਦੇਸ਼ ਛੇਟ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੰਸਪੈਕਟਰ ਹਰਜੋਤ ਸਿੰਘ ਐਸਐਚਓ ਸਿਵਲ ਲਾਈਨ ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ ਐਸਐਸ ਸੰਜੀਵ ਕੁਮਾਰ ਇਹਨਾਂ ਦੀ ਵੱਖਰੀ ਟੀਮ ਸੀਗੀ ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨੇ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਨੇ ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਅਗਰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਰੇਟ ਕੀਤੀ ਜਾਵੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵੱਲੇ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਗਏ ਸਰ ਕਿੰਨੇ ਟਾਈਮ ਦੇ ਕੰਮ ਸੀ ਹਾਂਜੀ ਇਨਾਂ ਦੀ ਪ੍ਰੀਲਿਮਿਨਰੀ ਸੀ ਜਾਂ ਇਨਵੈਸਟੀਗੇਸ਼ਨ ਜੋ ਹੇ ਤੱਕ ਕੀਤੀ ਹੈਗੀ ਹੈ ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਦ ਨੇ 2019 2020 ਤੋਂ ਮੁਕੱਦਮੇ ਦਰਦੇ ਤਾਂ ਇਹ ਕਹਿ ਸਕਦੇ ਆਂ ਕਿ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਜਾਂਬ ਦਿੰਦੇ ਹਾਂ ਹਾਂਜੀ ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ ਜੋ ਇਹਨਾਂ ਨੇ ਚੋਰੀ ਕੀਤੀ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ-ਫਰੋਖਤ ਕੀਤੀ ਸੀਗੀ ਮੋਟਰਸਾਈਕਲ ਕਿਹੜੇ ਸੀਗੇ ਕਿੱ데 ਲੈ ਕੇ ਜਾਂਦੇ ਸੀ ਇਹ ਦੇਖੋ ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇਥੋਂ ਸ਼ਾਇਦ ਬਠਿੰਡਾ ਸ਼ਹਿਰ ਏਰੀਆ ਚ ਚੋਰੀ ਹੋਏ ਨੇ ਉਹ ਕੀ ਹੁੰਦਾ ਕਿ ਜਸ ਸਪਲੈਂਡਰ ਜਾਂ ਪਲਟੀਨਾ ਵੱਖ-ਵੱਖ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ ਬਟ ਕੁਝ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ ਇਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੈਗੀਆਂ ਉਹ ਜਨਰਲੀ ਆਉਂਦੇ ਨੇ ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ ਤਾਂ ਉਸ ਤਰੀਕੇ ਨਾਲ ਲੈ ਜਾਂਦੇ ਹਾਂਜੀ ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ ਇਹਨਾਂ ਦੀ ਵੱਖ-ਵੱਖ ਜਗ੍ਹਾ ਸੀਗੀਆਂ ਜੀ ਕੁਸ਼ਣਾਂ ਦੇ ਕੋਲ ਆਪਦੇ ਕੋਲ ਸੀ ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ ਕੁਸ਼ਣਾਂ ਨੇ ਅੱਗੇ ਵੀ ਗਾਂ ਅੱਗੇ ਕਿਸੇ ਨੂੰ ਦੇਤੇ ਸੀ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ ਉਹ ਅਸੀਂ ਅੱਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਸੀਂ ਜਿਹੜੇ ਤੇਰਾ ਕੀਤੇ ਨੇ ਅਗਰ ਕੋਈ ਇਸ ਤਰੀਕੇ ਦਾ ਇਨਵੈਸਟਿਗੇਸ਼ਨ ਸਾਹਮਣੇ ਆਇਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸਤੇ ਵੀ ਅਸੀਂ ਕਾਨੂੰਨ ਸਰਬੰਦੀ ਕਾਰਵਾਈਆਂ ਵਿੱਚ ਲੈ ਕੇ ਆਵਾਂ। ਅਪਣੇ ਪਲੇਟਾਂ ਲਾਉਦੇ ਵੀ ਉਹ ਤੋਂ ਵੀ ਪੂਰੇ ਹੋਣਾ ਲਾਜ਼ਮੀ ਹੈ। ਪਰ ਤੁਸੀਂ ਛਾਬੀ ਬਣਾਉਣੀ ਹੈ ਕੋਈ ਦੇਖਦਾ ਭੀਤੀ ਦੇ ਤੇ ਕੋਈ ਕਰ ਰਿਹਾ ਹੈ ਕੋਈ ਕਿਸੇ ਦੇ ਵੀ ਛਾਬੀ ਕਿਧੋਂ ਬਣਾਉਂਦਾ ਹੋਇਆ। ਨੇ ਦੇਖੋ ਚਾਬੀ ਬਣਾਉਣੀ ਨਾ ਬਣਾਉਣੀ ਹੈ ਹੁਣ ਜਿਹੜੇ ਬੇਸਿਕਲੀ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ ਉਹਦੇ ਨਾਲ ਦੀ ਬਣਵਾ ਦੋ ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਜਬਦੀ ਮੰਨ ਲਓ ਇੱਕ ਜਨਰਲ ਚਾਬੀ ਹੈਗੀ ਆ ਕੋਈ ਪੁਰਾਣੇ ਜਿਹੜੇ ਲੋਕ ਹੋ ਜਾਂਦੇ ਨੇ ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ ਆਮ ਹੀ ਦੇਖਣ ਦੇ ਵਿੱਚ ਆਇਆ ਹੈ ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤਾਂ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ ਨੇ ਸਾਰੇ ਇੱਕ ਆਦੀਆ ਨਸ਼ੇ ਵਗਰਾ ਦੇ ਜਾ ਕੰਮ ਹੀ ਆ ਵੀ ਲਗਾਤਾ ਹਾਂਜੀ ਇਹ ਜਿਹੜੇ ਦੋ ਦੋਸ਼ੀ ਨੇ ਜੀ ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ ਉਸਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਉਹਦੇ ਵਿੱਚੋਂ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਵੀ ਦਰਜ ਹੈਗਾ ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਖਰੀਦ-ਫੋਕ ਤਾਂ ਕਰਦੇ ਨੇ ਤੋਂ ਈਜ਼ੀ ਮਨੀ ਹਾਸਲ ਕਰਦੇ ਹਾਂਜੀ ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮ ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ 2019 ਦਾ ਦਰਜ ਹੈਗਾ ਜੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਚੱਲ ਰਿਹਾ ਕਿਉਂਕਿ ਤਿੰਨ ਮੁਕੱਦਮੇ ਦਰਜ ਨੇ ਸਰੇ ਬਚਨ ਦਾ ਜਨਰਲ ਹਾਂਜੀ ਇੱਕ ਤਾਂ ਪਿੰਡ ਕੁਦਦਾ ਦਾ ਰਹਿਣ ਵਾਲਾ ਹੈਗਾ ਜੀ ਜਿਹੜਾ ਹੈਗਾ ਆਪਨੇ ਜਸਪਿੰਦਰ ਸ਼ਰਮਾ ਜੀ ਤੇ ਦੂਸਰਾ ਮਹਿਮੇ ਸਰਦੇ ਦਾ ਰਹਿਣ ਵਾਲਾ ਉਹ ਅਸੀਂ ਕੰਮ ਕੀ ਕਰਦੇ ਉਹ ਹਜੇ ਪ੍ਰੀਲੀਮਰੀ ਪੁੱਛ ਕੇ ਚਾਹਤਾਂ ਦਾ ਕੁਝ ਨਹੀਂ ਆਇਆ ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਹੀ ਚੀਜ਼ਾਂ ਨੂੰ ਖਰੀਦੇ ਨੇ ਜਾਂ ਚੋਰੀ ਕਰਕੇ ਅੱਗੇ ਜਿਹਾ ਵੇਚਦੇ ਸਰ ਜਿੰਨੇ ਵਾਰ ਵਾਰ ਕ੍ਰਾਈਮ ਕਰਦੇ ਨੂੰ ਵਾਰ ਵਾਰ ਚੋਰੀ ਦੀ ਵਾਰਦਾਤਾਂ ਨੂੰ ਜਾਂਚਦੇ ਰਹਿੰਦੇ ਨੇ ਦੇਖੋ ਉਹ ਕਿਉਂ ਉਸ ਤੇ ਕਿਸ ਤਰ੍ਹਾਂ ਦੀ ਨਾ ਕਾਰਵਾਈ ਕੀਤੀ ਹੈ ਦੇਖੋ ਇਸ ਮੁਕਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਾਂ ਬਣਾ ਰੱਖਿਆ ਹੈ ਗਰੋ ਟਾਈਪ ਬਣਾ ਰੱਖਿਆ ਹੈਗਾ ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾ ਕਰਦੇ ਨੇ ਅਸੀਂ ਇਨੀਸ਼ੀਅਲੀ ਜਿਹੜਾ ਮੁਕੱਦਮਾ ਹੈਗਾ ਅੰਡਰ ਸੈਕਸ਼ਨ 303 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ਡ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਜੇ ਇਹੋ ਜਿਹੀ ਵਾਰਦਾਤਾ ਕਰਦੇ ਨੇ ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ ਬੀ ਐਨ ਐਸ ਦਾ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ ਤੇ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ ਤੇ ਅਸੀਂ ਉਹ ਸੈਕਸ਼ਨ ਦਾ ਹੀ ਇਨਹਾਂਸਮੈਂਟ ਕਰਤੀ ਆ ਤਾਂ ਬੇਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋ ਹੈਗੇ ਨੇ ਕੋਈ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨਹੀਂ ਅਸੀਂ ਸਖਤ ਤੋਂ ਸਖਤ ਈਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਸਭ ਕੁਝ ਲੋਕ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੇ ਲੱਗਿਆ ਇੰਨਾ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਪੈਸਾ ਸਾਡੀ ਇਹ ਬਹੁਤ ਸਪਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਅਸੀਂ ਇਨਫੈਕਟ ਜਦੋਂ ਵੀ ਕੋਈ ਇਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਟ੍ਰੇਸ ਕਰੀਏ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਇਦਾਂ ਦੀ ਵਾਰਦਾਤ ਕਰੂ ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਕ ਅੱਡੇ ਯਾਰੂ ਨਾਤਾ ਲੋਕ ਪਾਰਕਿੰਗ 10 ਰੁਪਏ 20 ਰੁਪਏ ਦੇ ਦੇ ਮਾਰੇ ਚੋਰੀ ਕਰਵਾ ਲੈਂਦੇ ਆ ਜੀ ਲੋਕਾਂ ਦੀ ਕਿ ਜ਼ਿੰਮੇਵਾਰੀ ਬੰਦੇ ਕੁਝ ਕੁਝ ਕਨੇਆ ਚੌਂਕ ਜਿਹੜੇ ਪੁਲਿਸ ਨਾਕਾ ਬਣੇ ਉੱਥੇ ਲਾ ਜਾਂਦੇ ਕੁਝ ਬੀਬੀ ਵਾਲਾ ਚੌਂਕ ਤੇ ਸਾਡੀ ਗਰੰਟੀ ਤੋਂ ਬਿਨਾਂ ਕਿਸੇ ਦੇਖੋ ਸਾਡੀ ਮੀਡੀਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਆਂ ਬਾਜ਼ਾਰ ਦੇ ਵਿੱਚ ਜਾਂਦੇ ਹੈਗੇ ਆਂ ਜਨਰਲੀ ਜਿੱਥੇ ਡੈਜ਼ਿਗਨੇਟਿਡ ਪਾਰਕਿੰਗ ਸਪots ਬਣੇ ਹਨ ਉਹੀ ਯੂਜ਼ ਕੀਤੇ ਜਾਣ ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ 5 ਰੁਪਏ ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਕੋਸ਼ਿਸ਼ ਜੀ ਕਰਕੇ ਅਵੋਇਡ ਕਰ ਦਿੰਦੇ ਨੇ ਅਗਰ ਪਬਲਿਕ ਵੱਲੋਂ ਡੈਜ਼ਿਗਨੇਟਿਡ ਪਾਰਕਿੰਗ ਸਪOTS ਜਿੱਥੇ ਬਣੇ ਹੋਏ ਨੇ ਉੱਥੇ ਮੋਟਰਸਾਈਕਲ ਲਾਏ ਜਾਂ ਤਾਂ ਉਹ ਸੇਫ ਵੀ ਰਹਿੰਦੇ ਨੇ ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈਗੀ ਹੈ ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹ ਸਪਲੈਂਡਰ ਜਾਂ ਪਲੈਟੀਨਾ ਇਦਾਂ ਦੇ ਹੁੰਦੇ ਨੇ ਜੋ ਕਿ ਥੋੜੇ ਜਿਹਾ ਪੁਰਾਣੇ ਹੋ ਚੁੱਕੇ ਹੁੰਦੇ ਹਨ ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ ਕੋਈ ਐਡੀਸ਼ਨ ਹਰ ਪਿਗਰੇ ਦੇ ਨਾਮ ਸੰਯੁਕਤ ਕਰਕੇ ਜਿਹੜੇ ਜਿਹੜੇ ਨਵੇਂ ਮੁਕੱਦਮੇ ਕਰਦੇ ਨਹੀਂ ਇਹ ਜਿੰਨੇ ਬਾਅਦ ਜਿਵੇਂ ਤਾਂ ਇੱਕ ਦੂਜੇ ਨੂੰ ਜਾਣਦੇ ਨੇ ਜੀ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਨੇ ਜੀ ਜੋ ਪ੍ਰੀਲਿਮ ਨਾਲ ਇੱਕ ਦੂਸਰੇ ਦੇ ਨਾਲ ਰਹਿਣ ਨਾਲ ਜਿਹੜੇ ਦਾ ਨਾਮ ਪਤਾ ਨਹੀਂ ਆ ਇਹ ਦੋਨਾਂ ਦਾ ਕੀ ਰਿਸ਼ਤੇ ਕਿਵੇਂ ਬਣੇ ਨੇ ਉਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਪਹਿਲੀ ਵਾਰ ਕਿਵੇਂ ਮਿਲੇ ਆ ਕਿੱਦਾਂ ਹੈਗੇ ਨੇ ਬਟ ਇੱਕ ਜ਼ਿਲ੍ਹੇ ਦੇ ਰਹਿਣ ਕਰਕੇ ਇੱਕ ਦੂਜੇ ਨੂੰ ਜਾਣਦੇ ਹਨ ਤੇ ਉਹ ਕੌਣ ਆਲੀ ਵਾਰਤਾ ਤੇ ਉਹਨਾਂ ਨੇ ਇਕੱਠਿਆ ਰਹੀ ਠੀਕ ਹੈ ਸਰ